ਆਹ ਦੇਖ ਬਈ, ਐਵੇਂ ਕਹਿੰਦੇ ਲੋਕ ਵੀ ਠੇਕੇਦਾਰ ਨਾ ਘਰੇ ਬਹਿ ਜਾਂਦੇ ਨੇ ਠੇਕਾ ਪਾ ਕੇ ਜੇਬ 'ਚ। ਤੇ ਆਹ ਦੇਖ ਲਾ, ਆਪਣੇ ਠੇਕੇਦਾਰ ਦਾ ਨਾ ਚੌਥਾ ਗੇੜਾ ਹੈ। ਆਹ ਬੈਂਡ ਕਸਣਾ ਹੈ ਤੇ ਚੌਥਾ ਪੰਜਵਾਂ ਗੇੜਾ ਹੈ। ਆਹ ਫਿਰਦਾ, ਕਹਿੰਦਾ ਬਈ ਧਾਰ ਪਵਾ ਕੇ ਫੇਰ ਖਹਿੜਾ ਛਡਾਊਂ। ਆ ਗਏ ਘੋੜੇ। ਆਹ ਲੱਦੀ ਫਿਰਦਾ, ਦੇਖ ਲਾ ਜੁਗਾੜ ਜਿਹਾ ਵਿੱਚ ਧਾਮ ਸ਼ਾਮ। ਆ ਗਏ ਭਾਈ?
ਪਹੁੰਚ ਗਏ ਜੀ, ਪਹੁੰਚ ਗਏ। ਤੁਹਾਡਾ ਹੱਲ ਕਰ ਦਿਆਂਗੇ ਸਾਰਾ।
ਕਰ ਦੋਗੇ?
ਸਾਰਾ ਹੱਲ ਕਰ।
ਨਹੀਂ, ਮੈਂ ਤਾਂ ਕਹਿ ਰਿਹਾ ਵੀ ਬੰਦੇ ਬਹੁਤ ਹਿੰਮਤੀ ਨੇ। ਵੀ ਪਹਿਲਾਂ ਬਈ ਚੌਥਾ ਪੰਜਵਾਂ ਗੇੜਾ ਹੈ, ਹਨਾ?
ਯਾਰ, ਆਇਆ ਨਾ ਕਰ ਤੂੰ, ਪਹਿਲਾ ਗੇੜਾ ਹੈ।
ਉਹ ਚੱਲ ਯਾਰ, ਲਾ ਗਿਆ ਵੀ ਆਪਣਾ ਸੈੱਟ ਨਹੀਂ ਆਇਆ।
ਪਹਿਲਾ ਗੇੜਾ।
ਅੱਜ ਦਾ ਆ ਜਾਊਗਾ?
ਅੱਜ ਓਕੇ।
ਅੱਜ ਲਿਆਂਦਾ ਸਾਰਾ ਕੁਝ?
ਕੁਛ ਨਹੀਂ ਕਰਨਾ ਬਈ ਅੱਜ ਤਾਂ।
ਅੱਛਾ, ਕਰਦੇ ਆ, ਅੱਜ ਪਵਾ ਦੇਗਾ ਧਾਰ?
ਹਾਂ।
ਠੀਕ ਹੈ।
ਇੱਕ ਪੁੱਤ ਓਏ। ਅੱਜ
ਆ ਫਿਰ ਮੂੰਗੀ ਫਿਰ ਪਾਣੀ ਮੰਗੂ ਜੇ ਨਾ ਮੀਂਹ ਮੂੰਹ ਪਿਆ।